ਸਤਿ ਸ੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਨੇ। Jagjit Singh dallewal ਮਰਨ ਵਰਤ ਤੇ ਬੈਠੇ ਨੇ ਤੇ ਉਹਨਾਂ ਦਾ ਹਾਲ ਜਾਣਨ ਵਾਸਤੇ ਲਗਾਤਾਰ ਕਈ ਲੀਡਰ ਪਹੁੰਚ ਰਹੇ ਨੇ, ਚਾਹੇ ਉਹ ਧਾਰਮਿਕ ਸ਼ਖਸੀਅਤਾਂ ਹੋਣ, ਚਾਹੇ ਉਹ ਸਮਾਜਿਕ ਹੋਣ ਜਾਂ ਫਿਰ ਰਾਜਨੀਤਿਕ ਸ਼ਖਸੀਅਤਾਂ ਹੋਣ, ਤੇ ਕਿਸਾਨ ਆਗੂ ਵੀ ਉਹਨਾਂ ਦੇ ਨਾਲ ਖੜਦੇ ਹੋਏ ਨਜ਼ਰ ਆ ਰਹੇ ਨੇ। ਨਵਦੀਪ ਜਲਬੇੜਾ ਦਾ ਨਾਮ ਤੁਸੀਂ ਜਾਣਦੇ ਹੋ, ਉਹ ਨੌਜਵਾਨ ਜਿਹਨੇ ਜਲ ਤੋਪ ਦਾ ਮੂੰਹ ਮੋੜ ਦਿੱਤਾ ਸੀਗਾ, ਕਿਸਾਨਾਂ ਦੀ ਮਦਦ ਕੀਤੀ ਸੀ ਪਿਛਲੇ Kisan Andolan ਦੇ ਦੌਰਾਨ, ਹਰਿਆਣੇ ਦੇ ਨਾਲ ਸੰਬੰਧਿਤ ਇਹ ਨੌਜਵਾਨ ਹੈ। ਤਾਂ ਇਸ ਨੌਜਵਾਨ ਨੇ ਵੀ ਅਪੀਲ ਕੀਤੀ ਹੈ ਕਿ ਵੱਧ ਤੋਂ ਵੱਧ ਲੋਕ ਇਸ ਅੰਦੋਲਨ ਦਾ ਹਿੱਸਾ ਬਣਨ। ਕਹਿੰਦੇ ਬਾਰਾਂ ਤੇਰਾਂ ਹਜ਼ਾਰ ਪਿੰਡ ਨੇ Punjab ਦੇ, ਤਾਂ ਉਹਨਾਂ ਨੂੰ ਵੀ ਇਸ ਅੰਦੋਲਨ ਦਾ ਹਿੱਸਾ ਬਣ ਜਾਣਾ ਚਾਹੀਦਾ ਹੈ, ਕਿਉਂਕਿ ਜੋ ਅੰਦੋਲਨ Jagjit Singh dallewal ਨੇ ਖੜਾ ਕਰ ਦਿੱਤਾ ਹੈ। Jagjit Singh dallewal ਕਹਿੰਦੇ ਜੀ ਚਾਲੀਆਂ ਸਾਲਾਂ ਦਾ ਜਿਹੜਾ ਉਹਨਾਂ ਦਾ ਤਜਰਬਾ ਹੈ, ਉਹਦੇ ਮੁਤਾਬਕ ਹੁਣ ਮਰਨ ਵਰਤ ਤੇ ਬੈਠੇ ਨੇ, ਕੋਈ ਕੋਈ ਹੀ ਅਜਿਹਾ ਕਦਮ ਚੁੱਕ ਸਕਦਾ ਹੈ, ਤਾਂ ਉਹਨਾਂ ਨੂੰ ਇਸ ਵੇਲੇ ਕਹਿੰਦੇ ਸਪੋਰਟ ਦੀ ਜ਼ਰੂਰਤ ਹੈ। ਇਸ ਕਰਕੇ ਵੱਧ ਤੋਂ ਵੱਧ ਲੋਕ ਇਸ ਅੰਦੋਲਨ ਦਾ ਹਿੱਸਾ ਬਣਨ। ਤੇ ਵੈਸੇ ਵੀ ਇਸ ਅੰਦੋਲਨ ਦੇ ਵਿੱਚ ਹਰਿਆਣੇ ਦੀਆਂ ਕੁਝ ਕਿਸਾਨ ਜਥੇਬੰਦੀਆਂ ਵੀ ਉਹਨਾਂ ਦੇ ਹੱਕ ਦੇ ਵਿੱਚ ਆਉਂਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਤਾਂ ਆਹੀ ਅਪੀਲ ਹੈ ਸੰਗਤ ਨੂੰ, ਦੇਖੋ ਸਾਡਾ ਮੋਰਚਾ ਬਹੁਤ ਚੜ੍ਹਦੀ ਕਲਾ 'ਚ ਆ, ਪੂਰੇ ਪੀਕ ਦੇ ਉੱਤੇ ਆ, ਸਾਰਾ ਸੈਂਟਰ ਤੱਕ ਹਿੱਲਿਆ ਹੋਇਆ ਤੇ ਪਰ ਸੈਂਟਰ ਦੀਆਂ ਚਾਲਾਂ ਨੇ ਹੈ ਨਾ, ਜਾਂ ਅ, ਜਿਹੜੀਆਂ ਸਰਕਾਰਾਂ ਨੇ ਵੀ ਅਸੀਂ ਕਿਵੇਂ ਮੋਰਚੇ ਨੂੰ ਖਤਮ ਕਰੀਏ। ਤੇ ਬਈ ਸਾਡਾ ਸਾਰਿਆਂ ਦਾ ਫਰਜ਼ ਬਣਦਾ, ਮੋਰਚਾ ਬਹੁਤ ਉੱਤੇ ਜਾ ਚੁੱਕਿਆ, ਦੇਸ਼ ਵਿਦੇਸ਼ ਬਹੁਤ ਵੱਡੇ ਪੱਧਰ ਤੇ ਹੈ ਨਾ, ਸਾਰੀਆਂ ਸੰਗਤਾਂ ਅੱਜ ਦੇਖ ਰਹੀਆਂ ਨੇ ਵੀ ਹਾਂ ਜਿਹੜਾ khanauri border ਦੇ ਉੱਤੇ ਮੋਰਚਾ ਚੱਲ ਰਿਹਾ, ਸਰਦਾਰ Jagjit Singh dallewal ਜੀ ਉਹਨਾਂ ਵੱਲ ਦੇਖ ਰਹੀਆਂ ਨੇ ਵੀ ਹਾਂ ਇਸ ਮੋਰਚੇ ਦਾ ਹੁਣ ਕੀ ਬਣੂਗਾ। ਤੇ ਬਾਬਾ ਜੀ ਸਾਡਾ ਫਰਜ਼ ਬਣਦਾ ਵੀ ਇਸ ਮੋਰਚੇ ਨੂੰ ਅਸੀਂ ਅਹ ਸਰਦਾਰ ਜਗਜੀਤ ਸਿੰਘ dallewal ਜੀ ਜੀ ਦੀ ਢਾਲ ਬਣੀਏ, ਵੱਧ ਤੋਂ ਵੱਧ ਹਾਜ਼ਰੀ ਲਵਾਈਏ। ਨੌਜਵਾਨ ਬਹੁਤ ਵੱਧ ਤੋਂ ਵੱਧ ਗਿਣਤੀ ਦੇ ਆਉਂਦੇ ਵੀ ਨੇ ਹੈ ਨਾ, ਅਸੀਂ ਸਾਰਿਆਂ ਦਾ ਧੰਨਵਾਦ ਵੀ ਕਰਦੇ ਹਾਂ। ਬਾਈ ਇਹ ਇਤਿਹਾਸ ਲਿਖਿਆ ਜਾ ਰਿਹਾ ਤੇ ਸਭ ਦਾ ਫਰਜ਼ ਬਣਦਾ ਵੀ ਇੱਥੇ ਵੱਧ ਤੋਂ ਵੱਧ ਹਾਜ਼ਰੀ ਲਵਾਈਏ, ਰਾਤ ਨੂੰ ਵੱਧ ਤੋਂ ਵੱਧ ਡਿਊਟੀਆਂ ਦੀਏ ਨੌਜਵਾਨੋ ਹੈ ਨਾ, ਕਿਉਂਕਿ ਰਾਤ ਨੂੰ ਇਹ ਹਲਚਲ ਜਿੰਨੀ ਵੀ ਕਰਨੀ ਹੈ ਨਾ ਪ੍ਰਸ਼ਾਸਨ ਨੇ ਕਰਨੀ, ਉਹ ਰਾਤ ਨੂੰ ਕਰਨੀ ਹੈ। ਤੇ ਵੱਧ ਤੋਂ ਵੱਧ ਜਿੱਥੇ ਵੀ ਮੈਸੇਜ ਲੱਗਦਾ ਬਾਈ ਹੈ ਨਾ, ਵੱਧ ਤੋਂ ਵੱਧ ਪਹੁੰਚੋ ਬਾਰਡਰ ਨੂੰ, ਕਿਉਂਕਿ ਅਸੀਂ ਬਚਾਵਾਂਗੇ, ਹੋਰ ਕੌਣ ਲੜੂਗਾ ਬਾਈ, ਠੀਕ ਹੈ ਨਾ। ਅਸੀਂ ਲੜਾਂਗੇ ਹੈ ਨਾ, ਅਸੀਂ ਬਚਾਵਾਂਗੇ Punjab ਨੂੰ, ਅਸੀਂ ਬਚਾਵਾਂਗੇ ਖੇਤੀ ਨੂੰ, ਕਿਸੇ ਨੇ ਬਾਹਰੋਂ ਨਹੀਂ ਆਉਣਾ ਬਚਾਉਣ, ਠੀਕ ਹੈ। ਸਰਕਾਰਾਂ ਤਾਂ ਮਾਰਨ ਨੂੰ ਫਿਰਦੀਆਂ ਨੇ ਸਾਨੂੰ ਸਾਰੇ ਪਾਸੇ ਨੂੰ, ਠੀਕ ਹੈ। ਅਸੀਂ ਲੜਾਂਗੇ, ਠੀਕ ਹੈ ਨਾ, ਅਸੀਂ ਲੜਾਂਗੇ, ਸਾਡੇ ਅ, ਬਜ਼ੁਰਗ ਲੜਨਗੇ, ਅਸੀਂ ਇਹਨਾਂ ਦਾ ਸਾਥ ਦੇਵਾਂਗੇ, ਇਹਨਾਂ ਦੀ ਢਾਲ ਬਣਾਂਗੇ ਸਾਰੇ ਦੇ ਸਾਰੇ। ਬਸ ਹੱਥ ਬੰਨ੍ਹ ਕੇ ਆਹੀ ਅਪੀਲ ਕਰਦੇ ਹਾਂ ਸਾਰਿਆਂ ਨੂੰ ਵੀ ਵੱਧ ਤੋਂ ਵੱਧ khanauri border ਦੇ ਸੰਗਤ ਜੀ ਹੈ ਨਾ, ਵੱਧ ਤੋਂ ਵੱਧ ਟਰਾਲੀਆਂ ਲੈ ਕੇ ਬਾਰਾਂ ਤੋਂ ਤੇਰਾਂ ਹਜ਼ਾਰ ਪਿੰਡ ਆ Punjab ਦਾ, ਹਰਿਆਣਾ ਨਾਲ ਜੁੜਿਆ ਹੋਇਆ ਸਾਰੇ ਦਾ ਸਾਰਾ, ਠੀਕ ਹੈ। ਅਸੀਂ ਵੀ ਬਾਬਾ ਜੀ ਕੰਮ ਸਾਨੂੰ ਵੀ ਹੁੰਦੇ ਨੇ, ਠੀਕ ਹੈ, ਪਰ ਅਸੀਂ ਵੀ ਟਾਈਮ ਕੱਢਦੇ ਹਾਂ ਤੇ ਸਾਰਿਆਂ ਦਾ ਫਰਜ਼ ਬਣਦਾ ਵੀ ਹੈ ਨਾ ਅ, ਸੰਘਰਸ਼ਾਂ 'ਚ ਸ਼ਾਮਿਲ ਹੋਈਏ, Punjab ਲਈ ਆਪਣੀ ਖੇਤੀ ਲਈ ਟਾਈਮ ਕੱਢੀਏ, ਠੀਕ ਹੈ। ਤੇ ਵੱਧ ਤੋਂ ਵੱਧ ਸਾਰੇ ਹਾਜ਼ਰੀ ਲਵਾਓ, ਅਸੀਂ ਰਲ ਮਿਲ ਕੇ ਇਸ Punjab ਨੂੰ ਵੀ ਬਚਾਵਾਂਗੇ, ਇਸ ਖੇਤੀ ਨੂੰ ਵੀ ਬਚਾਵਾਂਗੇ, ਸਰਦਾਰ ਜਗਜੀਤ ਸਿੰਘ dallewal ਜੀ ਉਹਨਾਂ ਨੂੰ ਵੀ ਬਚਾਵਾਂਗੇ, ਕਿਉਂਕਿ ਬਾਬਾ ਜੀ ਚਾਲੀ ਚਾਲੀ ਸਾਲ ਲੱਗ ਜਾਂਦੇ ਨੇ, ਐਡਾ ਐਡਾ ਲੀਡਰ ਐਵੇਂ ਨਹੀਂ ਤਿਆਰ ਹੋ ਜਾਂਦਾ ਹੈ ਨਾ, ਐਵੇਂ ਨਹੀਂ ਸਰਦਾਰ ਜਗਜੀਤ ਸਿੰਘ dallewal ਜੀ ਕੋਈ ਬਣ ਸਕਦਾ ਹੈ ਨਾ। ਚਾਲੀ ਸਾਲ ਦਾ ਸੰਘਰਸ਼ ਆ, ਕਿੰਨੀ ਵਾਰ ਜੇਲ੍ਹਾਂ ਕੱਟੀਆਂ ਹੋਣਗੀਆਂ, ਕਿੰਨੇ ਕੁ ਪਰਚੇ ਹੋਏ ਹੋਣਗੇ ਹੈ ਨਾ, ਕਿੰਨਾ ਕੁ ਪਰਿਵਾਰ ਨੇ ਹੰਢਾਇਆ ਹੋਊਗਾ। ਅਸੀਂ ਤਾਂ ਪੰਜ ਸਾਲ ਦਾ ਸੰਘਰਸ਼ ਆ, ਅਸੀਂ ਫੀਲ ਕਰ ਸਕਦੇ ਹਾਂ ਇਹਨਾਂ ਚੀਜ਼ਾਂ ਨੂੰ, ਠੀਕ ਹੈ ਬਾਬਾ ਜੀ, ਢਾਲ ਬਣਨਾ ਆ, ਜਾਣ ਨਹੀਂ ਦੇਣਾ ਜੱਗ ਤੋਂ, ਹੈ ਨਾ। ਜੇ ਤੁਸੀਂ ਬਾਰਾਂ ਤੋਂ ਤੇਰਾਂ ਹਜ਼ਾਰ ਪਿੰਡ ਚੋਂ ਲਿਆ ਕੇ ਇੱਥੇ ਟਰਾਲੀਆਂ ਖੜਾ ਦੋਗੇ, ਬਾਰਾਂ ਤੋਂ ਤੇਰਾਂ ਹਜ਼ਾਰ ਪਿੰਡਾਂ ਚੋਂ ਸੰਗਤ ਐਣੀ ਇੱਥੇ ਆ ਕੇ ਸਾਰੀ ਡਟ ਜੂਗੀ ਨਾ। ਕੀ ਮਜਾਲ ਹੈ ਨਾ ਸਰਕਾਰਾਂ ਦੀ, ਸਰਕਾਰ ਨਾ ਝੁਕੇ, ਹੈ ਨਾ। ਪਹਿਲਾਂ ਵੀ ਝੁਕਾਈਆਂ ਸੀ ਵੱਡੀਆਂ ਵੱਡੀਆਂ ਸਰਕਾਰਾਂ। ਬਸ ਅਪੀਲ ਹੈ ਬਾਈ, ਵੱਧ ਤੋਂ ਵੱਧ ਹਾਜ਼ਰੀ ਲਵਾਓ। ਸਾਡੀਆਂ ਭੈਣਾਂ, ਸਾਡੀਆਂ ਮਾਵਾਂ, ਠੀਕ ਹੈ, ਸਾਡੇ ਨੌਜਵਾਨ, ਸਾਡੇ ਬੱਚਿਆਂ ਨੂੰ ਦਿਖਾਓ, ਜਿਹੜੇ ਛੋਟੇ ਬੱਚੇ ਆਉਂਦੇ ਨੇ। ਅਸੀਂ ਅਗਲੀ ਪੀੜ੍ਹੀ ਵੀ ਤਿਆਰ ਕਰਨੀ ਹੈ ਜਿਹੜੀ ਸੰਘਰਸ਼ਾਂ ਦੇ ਰਾਹ ਦੇ ਉੱਤੇ ਤੁਰੇ, ਤੇ ਵੱਧ ਤੋਂ ਵੱਧ ਸਾਰੇ ਹਾਜ਼ਰੀ ਲਵਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਜ਼ਿਕਰਯੋਗ ਹੈ ਕਿ ਤਕਰੀਬਨ ਇਸ ਅੰਦੋਲਨ ਨੂੰ ਇੱਕ ਸਾਲ ਦਾ ਸਮਾਂ ਹੋਣ ਵਾਲਾ ਹੈ। ਫਰਵਰੀ ਮਹੀਨੇ ਦੇ ਵਿੱਚ ਇਹ ਅੰਦੋਲਨ ਸ਼ੁਰੂ ਹੋਇਆ ਸੀਗਾ ਤੇ ਹੁਣ ਜਨਵਰੀ ਤੋਂ ਬਾਅਦ ਫਰਵਰੀ ਆਉਣਾ ਹੈ, ਤਾਂ ਉਦੋਂ ਇੱਕ ਸਾਲ ਪੂਰਾ ਹੋ ਜਾਏਗਾ ਇਸ ਅੰਦੋਲਨ ਦਾ, ਪਰ ਅਜੇ ਮੰਗਾਂ ਪੂਰੀਆਂ ਨਹੀਂ ਕੀਤੀਆਂ ਗਈਆਂ। ਹਾਲਾਂਕਿ ਖਾਪ ਪੰਚਾਇਤਾਂ ਨੇ ਵੀ ਮਹਾ ਪੰਚਾਇਤ ਕੀਤੀ ਹੈ। ਇਹਦੇ ਵਿੱਚ ਉਹਨਾਂ ਨੇ ਕੁਝ ਦਿਨਾਂ ਦਾ ਹੀ ਸਰਕਾਰ ਨੂੰ ਅਲਟੀਮੇਟਮ ਦਿੱਤਾ ਹੈ ਕਿ Jagjit Singh dallewal ਦੇ ਨਾਲ ਤੁਸੀਂ ਗੱਲਬਾਤ ਕਰ ਲਓ, ਮਸਲਾ ਹੱਲ ਕਰ ਦਿਓ, ਨਹੀਂ ਤਾਂ ਫਿਰ ਅਗਲੀ ਜਿਹੜੀ ਰਣਨੀਤੀ ਆ ਉਹ ਅਸੀਂ ਫਿਰ ਘੜਨੀ ਸ਼ੁਰੂ ਕਰ ਦਿਆਂਗੇ। ਕੁੱਲ ਮਿਲਾ ਕੇ ਹਰਿਆਣੇ ਦੇ ਲੋਕ ਵੀ ਹੁਣ ਇਸ ਅੰਦੋਲਨ ਦਾ ਹਿੱਸਾ ਬਣਦੇ ਹੋਏ ਨਜ਼ਰ ਆ ਰਹੇ ਨੇ ਤੇ Punjab ਬੰਦ ਦਾ ਜਿਹੜਾ ਸੱਦਾ ਦਿੱਤਾ ਗਿਆ ਉਹਨੂੰ ਕਾਮਯਾਬ ਕਰਨ ਵਾਸਤੇ ਵੀ ਕਿਸਾਨਾਂ ਵੱਲੋਂ ਲਗਾਤਾਰ ਅਪੀਲਾਂ ਕੀਤੀਆਂ ਜਾ ਰਹੀਆਂ ਨੇ। ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ Kisan Andolan ਕੀ ਮੋੜ ਲੈਂਦਾ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।